ਦਾ। ਉਹਨਾਂ ਦੇ ਨਾਲ ਸਾਡੇ ਸ਼੍ਰੀ ਸੰਜੀਵ ਸ਼੍ਰੀ ਜੀ, ਜਿਹੜੇ ਮੋਹਾਲੀ ਜ਼ਿਲ੍ਹਾ ਪ੍ਰਧਾਨ ਨੇ, ਅਜੇ ਵੀਰ ਲਾਲਪੁਰਾ ਜੀ ਸਾਡੇ ਜਿਹੜੇ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਸੁਖਵਿੰਦਰ ਗੋਲਡੀ ਜੀ ਸਾਡੇ ਕੈਸ਼ੀਅਰ ਨੇ ਸੂਬਾ ਦੇ, ਨਾਲ ਕਮਲਦੀਪ ਸੈਣੀ ਜੀ ਜਿਨ੍ਹਾਂ ਨੇ ਇੱਥੇ ਇਲੈਕਸ਼ਨ ਲੜਿਆ, ਹਲਕਾ ਇੰਚਾਰਜ ਨੇ, ਬੰਨੀ ਸੰਧੂ ਜੀ ਔਰ ਚੰਦਰ ਸ਼ੇਖਰ ਜੀ ਸਾਡੇ ਮੀਡੀਆ ਇੰਚਾਰਜ ਨੇ। ਤੇ ਮੈਂ ਹੁਣ ਬੇਨਤੀ ਕਰਾਂਗਾ ਜਾਖੜ ਸਾਹਿਬ ਨੂੰ ਬਿਨਾਂ ਦੇਰੀ ਦੇ ਨਾਲ, ਜਿਸ ਮੰਤਵ ਨਾਲ ਇਹ ਪੱਤਰਕਾਰ ਮਿਲਣੀ ਸੱਦੀ ਹੈ, ਆਪ ਜੀ ਨਾਲ ਆਪਣੀ ਗੱਲਬਾਤ ਸ਼ੇਅਰ ਕਰਨ। ਜਾਖੜ ਸਾਹਿਬ।
ਸਤਿ ਸ਼੍ਰੀ ਅਕਾਲ ਸਾਥੀਓ। ਕੱਲ ਤੋਂ ਫੇਰ ਕਿਸਾਨ ਸੰਗਠਨ ਜਿਹੜੇ ਹੈ Indo U S trade deal ਨੂੰ ਲੈ ਕੇ ਆਪਣਾ ਸੰਘਰਸ਼ ਚਾਲੂ ਕਰਨ ਲੱਗੇ। ਉਸ ਮਸਲੇ ਤੇ ਮੈਂ ਤੁਹਾਡੇ ਸਾਰਿਆਂ ਦਾ ਧਿਆਨ ਤੇ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਤੇ ਦੇਸ਼ ਦੀ ਜਨਤਾ ਨੂੰ ਤੇ ਖਾਸ ਕਰਕੇ ਪੰਜਾਬ ਦੀ ਜਨਤਾ ਨੂੰ ਮੈਂ ਆਗਾਹ ਕਰਾਉਣਾ ਚਾਹੁੰਦਾ ਵੀ ਜਿਹੜਾ ਜੋ ਕੁਝ ਹੋ ਰਿਹਾ ਹੈ, ਜਿਸ ਕਿਸਮ ਦੀ ਡੀਲ ਹੈ, ਪਹਿਲਾਂ ਉਸ ਡੀਲ ਦੇ ਸਾਰੇ ਤੱਥ ਸਮਝ ਕੇ ਉਹਦੇ ਬਾਅਦ ਕੋਈ ਫੈਸਲਾ ਲੈਣ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਸਾਥੀ ਹੈ, ਕਿਸਾਨ ਆਗੂ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਕਿਉਂਕਿ ਕੱਲ ਮੈਂ ਕੁਝ ਅੰਮ੍ਰਿਤਸਰ ਪ੍ਰੈਸ ਨਾਲ ਵਾਰਤਾ ਕਰਦੇ ਹੋਏ ਗੱਲ ਕੀ ਕਹੀ ਸੀ ਔਰ ਉਹਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ ਵੀ ਜਾਖੜ ਨੇ ਕਿਸਾਨ ਲੀਡਰਾਂ ਨੂੰ ਪੁੱਛਿਆ ਵੀ ਤੁਹਾਡੇ ਬੱਚੇ ਖੇਤੀ ਕਰਦੇ ਹੈ ਕਿ ਨਹੀਂ ਕਰਦੇ। ਮੈਂ ਜਿਹੜੇ ਸੰਦਰਭ 'ਚ ਗੱਲ ਕਹੀ ਸੀ, ਪੂਰੀ ਗੱਲ ਸੁਣੋ ਤਾਂ ਉਹਦੇ ਵਿੱਚ ਆਇਆ ਵੀ ਮੈਂ ਕਿਹਾ ਸੀ ਉਹਨਾਂ ਦੇ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਮੇਰੇ ਵਾਲਾ ਪੋਤਾ ਕਰਦਾ। ਪਰ ਮੈਂ ਉਹਨੂੰ ਕਹਿਣਾ ਵੀ ਤੂੰ ਆ ਜਿਹੜਾ ਖੇਤੀ ਵਾਲਾ ਕੰਮ ਹੈ ਛੱਡ ਕੇ ਕੋਈ ਹੋਰ ਕੰਮ ਕਰ ਲੈ। ਮੇਰੇ ਕਹਿਣ ਦਾ ਭਾਵ ਸੀਗਾ ਵੀ ਸਾਰੇ ਕਿਸਾਨ ਇੱਕ ਗੱਲ ਤੇ ਸਹਿਮਤ ਹੋਣਗੇ, ਸਾਰਿਆਂ ਦੀ ਆਪਣੀ ਆਪਣੀ ਰਾਏ ਹੈ, ਜਿੱਥੇ ਕੌਣ ਬੈਠਾ ਕਿੱਥੇ ਬੈਠਾ ਹੈ, ਪਰ ਸਾਰੇ ਮੰਨਦੇ ਆ ਵੀ ਖੇਤੀ ਜਿਹੜੀ ਹੈ ਕੋਈ ਲਾਹੇਵੰਦ ਕੰਮ ਹੈ ਨਹੀਂ। ਇਹਦੇ 'ਚ ਗੁਜ਼ਾਰਾ ਜਾਂ ਹੋ ਗੁਜ਼ਾਰਾ ਤਾਂ ਹੋ ਸਕਦਾ ਹੈ, ਪਰ ਚਾਅ ਪੂਰੇ ਨਹੀਂ ਹੁੰਦੇ। ਅੱਜ ਦਾ ਜਿਹੜਾ ਨੌਜਵਾਨ ਹੈ, ਅੱਜ ਕੋਈ ਵੀ ਨੌਜਵਾਨ ਖੇਤੀ ਵਾਲੇ ਪਾਸੇ ਨਹੀਂ ਜਾਂਦਾ। ਸਾਡੇ ਵਾਲਾ ਪੋਤਾ ਤੁਰਿਆ ਫਿਰਦਾ ਹੋਰ ਗੱਲ ਹੈ, ਪਰ ਮੈਂ ਕਿਉਂਕਿ ਅਸੀਂ ਹੰਢਾਇਆ, ਅਸੀਂ ਦੇਖਿਆ ਵੀ ਇਹਦੇ ਵਿੱਚ ਗੁਜ਼ਾਰਾ ਹੋ ਸਕਦਾ, ਪਰ ਜਿਹੜੀ ਆਕਾਂਕਸ਼ਾਵਾਂ, ਜਿਹੜੀ ਉਮੀਦਾਂ ਹੈ ਨੌਜਵਾਨਾਂ ਦੀਆਂ, ਉਹ ਪੂਰੀਆਂ ਨਹੀਂ ਹੁੰਦੀਆਂ। ਉਸ ਕੰਟੈਕਸਟ 'ਚ ਕਿਹਾ ਸੀਗਾ ਵੀ ਇਸ ਗੱਲ ਦੇ ਵਿੱਚ ਸਾਡੇ ਕਿਸਾਨ ਸਾਥੀ ਵੀ ਮੇਰੇ ਨਾਲ ਸਹਿਮਤ ਹੋਣਗੇ। ਤੇ ਉਹਦਾ ਇਲਾਜ ਕਿਵੇਂ ਹੋਊਗਾ? ਉਹਦਾ ਇਲਾਜ ਹੈ ਵੀ ਉਹਨਾਂ ਨੂੰ ਜਿਹੜੇ ਹੁਣ ਨੌਜਵਾਨ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਪਾਸੇ ਕੰਮ ਲਾਏ ਜਾਈਏ, ਲਾਇਆ ਜਾਵੇ ਉਹਨਾਂ ਨੂੰ ਕਿਤੇ ਨਾ ਕਿਤੇ, ਉਹਨਾਂ ਨੂੰ ਕੋਈ ਅਲਾਈਡ ਇੰਡਸਟਰੀ ਦੇ ਵਿੱਚ, ਜਿਹੜੇ ਕਹਿੰਦੇ ਕਿਸਾਨ ਦੀ ਵੀ ਆਮਦਨ ਜਿਹੜੀ ਹੈ ਖੇਤੀ 'ਚੋਂ ਤਾਂ ਆਪਾਂ ਪੰਜਾਬ ਨੇ ਮੇਰੇ ਖਿਆਲ ਸਾਡੀ ਜਿਹੜੀ ਯੀਲਡ ਹੈ ਕਰੀਬਨ ਕਰੀਬਨ ਆਪਾਂ ਇਜ਼ਰਾਈਲ ਦੇ ਬਰਾਬਰ ਪਹੁੰਚੇ ਬੈਠੇ ਹਾਂ। ਮੈਕਸਿਮਮ ਯੀਲਡ ਜੋ ਕੁਝ ਧਰਤੀ 'ਚੋਂ ਕੱਢ ਸਕਦੇ ਸੀਗੇ, ਉਸ 'ਚੋਂ ਆਪਾਂ ਕੱਢੀ ਜਾਂਦੇ ਹਾਂ। ਕੁਛ ਧਰਤੀ ਦੀ ਜਿੰਨੀ ਕੁ ਖਮਤਾ ਉਹ ਉਸ 'ਚੋਂ ਕੱਢ ਲਿਆ, ਕੁਛ ਯੂਰੀਆ ਤੇ ਖਾਦ ਪਾ ਪਾ ਕੇ ਕੱਢ ਲਿਆ, ਬਾਕੀ ਸਾਡਾ ਖੂਨ ਪਸੀਨਾ ਉਹਦੇ ਨਾਲ ਕੱਢ ਲਿਆ। ਹੁਣ ਐਨ ਪਲੈਟੋ ਬਣਿਆ ਖੜਾ ਹੈ। ਇਸ ਤੋਂ ਅੱਗੇ ਜਾਣਾ ਹੁਣ ਕੋਈ ਨਾ ਕੋਈ ਰੈਵੋਲੂਸ਼ਨ ਸੀਡ 'ਚ ਆ ਜਾਏ, ਟੈਕਨੋਲੋਜੀ ਆ ਜਾਏ ਤਾਂ ਹੋਰ ਗੱਲ ਹੈ, ਪਰ ਅੱਜ ਦੇ ਦਿਨ ਜ਼ਮੀਨ ਵੀ ਥੱਕ ਚੁੱਕੀ ਹੈ, ਕਿਸਾਨ ਵੀ ਥੱਕ ਚੁੱਕਿਆ ਹੈ ਤੇ ਇਹਨੂੰ ਵੀ ਸਾਹ ਲੈਣ ਦਈਏ ਤੇ ਨੌਜਵਾਨਾਂ ਨੂੰ ਉਹਨਾਂ ਦੀ ਉਮੀਦ ਪੂਰੀ ਕਰਨ ਵਾਸਤੇ ਹੈ। ਉਹਦੇ ਵਾਸਤੇ ਜੋ ਕੁਛ ਆ ਇੰਡੋ ਟ੍ਰੇਡ ਡੀਲ ਹੋਈ ਹੈ, ਉਹਨੂੰ ਉਸ ਨਜ਼ਰੀਏ ਨਾਲ ਦੇਖਿਆ ਜਾਵੇ। ਇੱਕ ਸੈਕਿੰਡ, ਜੋ ਕੁਛ ਇਹਦੇ ਵਾਸਤੇ ਕਿਵੇਂ ਹੋਊਗਾ ਸਰ? ਉਹਦੇ ਵਾਸਤੇ ਇੰਡਸਟਰੀ ਦੀ ਲੋੜ ਹੈ। ਇੰਡਸਟਰੀ ਕਿਵੇਂ ਆਊਗੀ? ਦੁਨੀਆ ਦੀ ਸਭ ਤੋਂ ਵੱਡਾ ਜਿਹੜਾ ਬਾਜ਼ਾਰ ਹੈ, ਸਭ ਤੋਂ ਵੱਡੀ ਜਿਹੜੀ ਮਾਰਕੀਟ ਹੈ, ਉਹ ਅਮਰੀਕਾ ਹੈ। ਉਸ ਅਮਰੀਕਾ ਨਾਲ ਵਪਾਰ ਸਾਡਾ ਖੁੱਲਾ ਰਹੂਗਾ ਤਾਂ ਉੱਥੇ ਸਾਡਾ ਜਿਹੜਾ ਪ੍ਰੋਡਕਟ ਹੈ, ਸਾਡੀ ਜਿਹੜੀ ਫੈਕਟਰੀਆਂ ਚੱਲ ਰਹੀਆਂ, ਚਾਹੇ ਕੱਪੜਾ ਜਾ ਰਿਹਾ, ਚਾਹੇ ਮਸ਼ੀਨਾਂ ਜਾ ਰਹੀਆਂ ਜਾਂ ਜੋ ਕੁਝ ਵੀ ਹੈ, ਸਾਡੇ ਫੂਡ ਪ੍ਰੋਡਕਟਸ ਜਾ ਰਹੇ ਹੈ, ਉਹ ਅਮਰੀਕਾ ਜਾ ਰਹੇ ਹੈ। ਉਸ ਨਜ਼ਰੀਏ ਨਾਲ ਇਹਨੂੰ ਖੋਲ੍ਹਿਆ ਗਿਆ। But at the same time ਸਾਡੇ ਕਿਸਾਨੀ ਨੂੰ ਉਹਦੇ ਮਤਲਬ ਜਿਸ ਤਰ੍ਹਾਂ ਲਕਸ਼ਮਣ ਰੇਖਾ ਖਿੱਚਦੇ ਆ ਨਾ, ਉਸ ਤਰ੍ਹਾਂ ਇੱਕ ਲਕਸ਼ਮਣ ਰੇਖਾ ਖਿੱਚ ਕੇ ਉਹਨੂੰ ਰਿੰਗ ਫੈਂਸ ਕੀਤਾ ਹੈ ਸਾਡੇ ਇਸ ਸਮਝੌਤੇ ਦੇ ਅੰਦਰ। ਪੰਜਾਬ ਦੀ ਕੋਈ ਵੀ ਜਿੰਸ ਜਿਹੜੀ, ਮੈਂ ਫਿਰ ਦੁਹਰਾਉਣਾ ਚਾਹੂੰਗਾ ਸਭ, ਪੰਜਾਬ ਦੇ ਅੰਦਰ ਕਣਕ, ਝੋਨਾ, ਮੱਕੀ, ਗੰਨਾ, ਗੰਨੇ ਦਾ ਮਤਲਬ ਗੰਨਾ ਤਾਂ ਨਹੀਂ ਜਾਂਦਾ, ਚੀਨੀ ਜਾਣੀ ਹੈ। ਕੋਈ ਵੀ ਇਹਦੇ ਵਿੱਚ ਜਿੰਸ ਜਿਹੜੀ ਹੈ, ਕੋਈ ਵੀ ਜਿੰਸ ਇਸ ਇੰਡੋ ਯੂ ਐਸ ਜਿਹੜਾ ਅਮਰੀਕਾ ਤੇ ਹਿੰਦੁਸਤਾਨ ਦਾ ਸਮਝੌਤਾ ਹੈ, ਉਹਦੇ ਦਾਇਰੇ ਤੋਂ ਬਾਹਰ ਹੈ ਸਭ। ਕੋਈ ਇੱਕ ਦਾਣਾ ਵੀ ਉਹਦੇ ਨਾਲ ਅਫੈਕਟਡ ਹੈ ਨਹੀਂ। ਪਤਾ ਨਹੀਂ ਫੇਰ ਕਾਹਦੀ ਚਿੰਤਾ ਕਿਸੇ ਨੂੰ ਹੋਈ ਖੜੀ ਹੈ। ਮੈਂ ਨਹੀਂ ਸਮਝਦਾ ਵੀ ਪੰਜਾਬ ਦੀ ਕਿਸੇ ਵੀ ਜਿੰਸ ਦੇ ਉੱਤੇ ਕੋਈ ਖਤਰਾ ਹੈ ਜਾਂ ਕਿਸੇ ਕਿਸਮ ਦੀ ਕੋਈ ਗੱਲ ਹੈ। ਅੱਜ ਖਤਰਾ ਹੈ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਅੱਜ ਇੱਥੇ ਸਾਡੇ ਕਿਸਾਨ ਸਾਥੀ ਸੰਘਰਸ਼ੀਲ ਹੈਗੇ, ਇਸ 'ਚ ਕੋਈ ਦਾ ਦੋ ਰਾਏ ਨਹੀਂ। ਉਹਨਾਂ ਨੇ ਕੁਝ ਦਿਨ ਪਹਿਲਾਂ ਸੰਘਰਸ਼ ਕੀਤਾ ਸੀਗਾ। ਮੈਂ ਮੇਰੇ ਕਿਸਾਨ ਸਾਥੀਆਂ ਨੂੰ ਯਾਦ ਦਿਵਾਉਣਾ ਚਾਹੁੰਦਾ ਵੀ ਇੱਥੇ ਚੰਡੀਗੜ੍ਹ ਦੀ ਬਾਰਡਰ ਤੇ ਆਏ ਸੀ ਸਾਰੇ ਇਕੱਠੇ ਹੋ ਕੇ ਵੀ ਅਸੀਂ ਭਗਵੰਤ ਮਾਨ ਸਰਕਾਰ ਨੂੰ ਘੇਰਨਾ ਹੈ। ਮੁੱਦਾ ਕੀ ਸੀਗਾ? AGRICULTURE POLICY ਸਾਨੂੰ ਦੱਸੀ ਨਹੀਂ ਅਜੇ ਤਾਈਂ।
AGRICULTURE POLICY ਉਹਨਾਂ ਨੇ, ਇਹ ਆਏ ਕਿਸਾਨ ਇੱਥੇ, ਇਹਨਾਂ ਨੇ AGRICULTURE POLICY ਦੇਤੀ, ਆਹ ਲਓ ਜੀ, ਲੈ ਲਓ, ਜਾ ਕੇ ਪੜ੍ਹ ਲਓ। ਉਸ ਗੱਲ ਨੂੰ ਸਾਲ ਹੋ ਗਿਆ ਸਾਹਿਬ, ਉਹ ਪਾਲਿਸੀ ਕਿੱਥੇ ਹੈ? ਜੇ ਧਰਨਾ ਹੀ ਲਾਣਾ ਹੈ ਸਾਹਿਬ, ਜੇ ਤੁਸੀਂ ਕਰਨਾ ਹੈ ਤੇ ਪੰਜਾਬ ਦੀ ਇੰਡਸਟਰੀਅਲ ਪਾਲਿਸੀ ਲੈ ਕੇ ਆਓ ਸਾਹਿਬ। ਆ ਸੌਰੀ, ਪਹਿਲਾਂ ਆ ਇੰਡਸਟਰੀਅਲ ਪਾਲਿਸੀ ਦਾ ਜੇ ਯਾਦ ਉਹਨਾਂ ਨੂੰ ਆ ਰਹੀ ਹੈ, ਉਹਦੇ ਵੀ ਗੱਲ ਮੈਂ ਕਰੂੰਗਾ। ਪਹਿਲਾਂ ਆ AGRICULTURE POLICY ਦਾ ਲੈ ਕੇ ਆਓ, ਜਿਹੜੀ ਲੈ ਕੇ ਗਏ ਹੁਣ ਤੁਸੀਂ ਵੀ ਪੜ੍ਹ ਲਈ, ਇਹ ਵੀ ਪੜ੍ਹੀ ਬੈਠੇ ਆ, ਲਿਆਓ ਤਾਂ ਸਹੀ। ਤੁਸੀਂ ਦਿੱਲੀ ਕੇ ਨਹੀਂ ਮੋਰਚਾ ਲਾਣ ਚੱਲੇ ਹੋ ਸਾਰੇ ਇਕੱਠੇ ਹੋ ਕੇ। ਪਹਿਲਾਂ ਪਹਿਲਾਂ ਤਾਂ ਆਹ ਗੱਲ ਸਵਾਲ ਪੁੱਛਣਾ ਬਣਦਾ ਹੈ ਪੰਜਾਬ ਦੀ ਜਨਤਾ ਦਾ, ਪੰਜਾਬ ਦੇ ਕਿਸਾਨਾਂ ਦਾ, ਵੀ ਇਹਦੇ 'ਚ ਦੱਸੋ ਸਾਡਾ ਨੁਕਸਾਨ ਕੀ ਹੈ। ਕੋਈ ਨੁਕਸਾਨ ਹੈ ਤਾਂ ਦੱਸਣ ਸਾਹਿਬ। ਕਿਸੇ ਵੀ ਪ੍ਰੋਟੈਸਟ ਤੋਂ ਪਹਿਲਾਂ, ਕਿਸੇ ਵੀ ਅੰਦੋਲਨ ਤੋਂ ਪਹਿਲਾਂ ਇੱਕ ਬਾਤਚੀਤ ਹੁੰਦੀ ਹੈ। ਜੇ ਬਾਤਚੀਤ ਟੁੱਟ ਜੇ, ਉਹਦੇ ਬਾਅਦ ਕਹਿੰਦੇ ਅਸੀਂ ਕਰਾਂਗੇ ਜੀ। ਮੈਂ ਕਹਿੰਦਾ ਮੈਂ ਨਿਯੋਤਾ ਦੇਈ ਜਾਂਦਾ, ਮੈਂ ਕੋਈ ਚੈਲੰਜ ਨਹੀਂ ਕਰਨਾ, ਮੈਂ ਨਿਯੋਤਾ ਦੇਈ ਜਾਂਦਾ ਵੀ ਹੋ ਸਕਦਾ ਸੁਨੀਲ ਬੇਵਕੂਫ ਹੋਵੇ, ਸੁਨੀਲ ਨੂੰ ਸਮਝ ਨਾ ਆਈ ਹੋਵੇ ਇਹਦੇ ਵਿੱਚ ਪੰਜਾਬ ਦਾ ਆਹ ਨੁਕਸਾਨ ਹੈ। ਹੋ ਸਕਦਾ ਦਿੱਲੀ ਵਾਲਿਆਂ ਨੂੰ ਪਿਛਲੀ ਵਾਰੀ ਜਿਵੇਂ ਕਾਨੂੰਨ ਬਣਾਇਆ ਸੀ, ਨਹੀਂ ਸੀ ਉਹਦਾ ਕੀ ਹੋਣਾ, ਉਹਦਾ ਭੁਗਤਣਾ ਪਿਆ, ਵਾਪਸ ਲੈਣੇ ਪਏ। ਤੁਸੀਂ ਹੁਣ ਦੱਸ ਦਿਓ, ਅਸੀਂ ਜਾ ਕੇ ਉਸ 'ਚ ਕੋਈ ਤਰਮੀਮ ਕਰਾਉਣ ਦੀ ਗੱਲ ਕਰਦੇ ਹਾਂ, ਉਹ ਵੀ ਕੋਈ ਨਹੀਂ ਦੱਸਦਾ। ਕੋਈ ਗੱਲ ਕਰਦੇ ਹੈ ਆਮ ਆਦਮੀ ਪਾਰਟੀ ਵਾਲੇ ਜਵਾਰ ਦੀ ਗੱਲ ਕਰਦੇ, ਕਹਿੰਦੇ ਉੱਥੇ ਮਹਾਰਾਸ਼ਟਰ 'ਚ ਹੁੰਦੀ ਹੈ ਜੀ, ਉਹ ਉਹ ਖਤਰਾ ਹੈ। ਸਭ ਮੈਂ ਪੰਜਾਬ ਦੀ ਗੱਲ ਕਰੀ ਹੈ ਨਾ, ਮਹਾਰਾਸ਼ਟਰ ਦੀ ਗੱਲ ਕਰਨ ਨਾਲ ਤੁਸੀਂ ਬਣੋਗੇ ਉਦੋਂ ਕਰ ਲਿਓ, ਤੁਸੀਂ ਪੰਜਾਬ ਤਾਂ ਸਾਂਭੋ। ਆ ਜੋ ਪੰਜਾਬ ਦੇ ਅੰਦਰ ਹੋ ਰਿਹਾ ਸਭ, ਅੱਜ ਇਹ ਪੰਜਾਬ ਦੇ ਅੰਦਰ ਅੰਦੋਲਨ ਆਉਣ ਦਾ ਕਿਸੇ ਨੂੰ ਜ਼ਿਆਦਾ ਚਾਅ ਹੈ। ਜੇ ਕਿਸਾਨ ਜਥੇਬੰਦੀਆਂ, ਮੈਂ ਦੇਖ ਰਿਹਾ ਸੀਗਾ ਪਰਸੋਂ ਸਾਰੇ ਕਿਸਾਨਾਂ ਦੇ ਉੱਤੇ ਉੱਥੇ ਲਾਠੀ ਚਾਰਜ ਹੋ ਰਿਹਾ ਸੀਗਾ ਬਠਿੰਡੇ ਦੇ ਅੰਦਰ। ਉੱਥੇ ਮੰਗ ਕੀ ਹੈ? ਬਾਕੀ ਮੰਗਾਂ ਦਾ ਸਾਡੇ ਤੇ ਜਿਹੜੇ ਪਰਚੇ ਆ ਉਹ ਵਾਪਸ ਲਏ ਜਾਣ, ਤੇ ਇੱਕ ਵਿਚਾਲੇ ਮੰਗ ਆ ਵੀ ਸੀ ਜਿਹੜੇ ਕਿ ਕਿਸਾਨ ਦਾ ਉਹ ਸਕੂਲ ਦਾ, ਪਿੰਡ ਦੇ ਸਕੂਲ ਦਾ ਮਾਸਟਰ ਬਦਲਤਾ, ਉਹ ਵਾਪਸ ਲਾਓ। ਸਭ ਸਕੂਲਾਂ ਦੇ ਮਾਸਟਰਾਂ ਵਾਸਤੇ ਜੇ ਅੰਦੋਲਨ ਕਰ ਰਹੇ ਹੋ ਤੇ ਮੇਰੇ ਸਾਰੇ ਕਿਸਾਨ ਸਾਥੀਆਂ ਨੂੰ ਆ ਇੱਕ ਅਪੀਲ ਹੈ ਸਾਹਿਬ, ਤੁਸੀਂ ਅੱਗੇ ਲੱਗੋ। ਆਪਾਂ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ ਆ ਵੀ ਪੰਜਾਬ ਦੇ ਅੰਦਰ ਮੈਨੂੰ ਕੋਈ ਵੀ ਕਿਸਾਨ ਜਥੇਬੰਦੀ ਦੱਸ ਦੇ ਵੀ ਕਿਹੜਾ ਬੰਦਾ ਸੇਫ ਹੈ। ਹੁਣ ਤਾਂ ਪਿੰਡ ਵਾਲੇ ਵੀ ਸੇਫ ਨਹੀਂ ਸਭ। ਸਰਪੰਚਾਂ ਨੂੰ ਪਿੰਡ ਦੇ ਅੰਦਰ ਕੋਈ ਜ਼ਮੀਂਦਾਰ ਹੈ ਚੰਗਾ ਚਿੱਟੇ ਲੀੜੇ ਪਾਉਂਦਾ, ਉਹਨੂੰ ਫੋਨ ਆਈ ਜਾਂਦੇ ਲਿਆ ਫਿਰੌਤੀ ਲਿਆ। ਕੋਈ ਬੱਚਾ ਸੇਫ ਨਹੀਂ। ਡਰੱਗ ਦਾ ਮਸਲਾ ਹੈ, ਇਹਦੇ ਤੇ ਲਾਓ ਧਰਨਾ ਲਾਣਾ। ਤੁਸੀਂ ਧਰਨਾ ਲਾਈ, ਧਰਨਾ ਲੈ ਕੇ ਆਏ AGRICULTURE POLICY ਤੇ, ਤੇ AGRICULTURE POLICY ਅਜੇ ਤੁਹਾਡੇ ਕੋਲ ਹੈ, ਪੜ੍ਹ ਵੀ ਲਈ ਹੋਣੀ, ਉਸ 'ਚ ਕੀ ਕੱਢਣ ਕੱਤਣ ਨੂੰ ਹੈ, ਲਾਗੂ ਕਿਉਂ ਨਹੀਂ ਹੋਈ? ਉਹ ਲਾਗੂ ਕਰੋ। ਜੇ ਕਿਸਾਨ ਨੂੰ ਅਗਰ AGRICULTURE POLICY ਨਾਲ ਲਾਹੇਵੰਦ ਬਣਦੀ ਹੈ ਤਾਂ ਹੋਣਾ ਚਾਹੀਦਾ ਸਾਹਿਬ, ਉਹਦੇ ਵਿੱਚ ਅਸੀਂ ਵੀ ਨਾਲ ਖੜਾਂਗੇ। ਪਰ ਬਿਨਾਂ ਮਤਲਬ ਦੀ ਕਨਫਰੰਟੇਸ਼ਨ ਐਵੇਂ ਲਲਾ ਲਲਾ ਕਰਕੇ ਚੜਾਈ ਕਰ ਦੇਣੀ, ਮੈਂ ਸਮਝਦਾ ਕਿਸਾਨ ਦੇ ਹਿੱਤਾਂ ਦੇ ਨਾਲ, ਪੰਜਾਬ ਦੇ ਨਾਲ ਧੋਖਾ ਸਾਹਿਬ। ਅਗਰ ਆ ਜਿਹੜਾ ਹਿੰਦੁਸਤਾਨ ਅਮਰੀਕਾ ਦਾ ਸਮਝੌਤਾ ਹੋਇਆ ਹੈ, ਕਿਸੇ ਗੱਲ ਦੀ ਖਾਸ ਤੌਰ ਤੇ ਨਿਗਾਹ ਅਗਰ ਕਿਸੇ ਨੇ ਰੱਖੀ ਹੈ ਕਿਸੇ ਚੀਜ਼ ਵਾਸਤੇ, ਉਹ ਸੀਗਾ ਪੰਜਾਬ ਦਾ ਕਿਸਾਨ ਸਾਹਿਬ। ਉਹਦੇ ਵਾਸਤੇ ਮੈਂ ਇੱਥੇ I can vouch for it ਵੀ ਇਹਦੇ 'ਚ ਮੈਨੂੰ ਕਿਤੇ ਨੁਕਸ ਨਜ਼ਰ ਨਹੀਂ ਆਇਆ। ਤੁਹਾਨੂੰ ਕੋਈ ਨਜ਼ਰ ਆਉਂਦਾ ਮੈਨੂੰ ਦੱਸ ਦਿਓ। ਅੱਜ ਸਵੇਰੇ ਇੱਕ ਹੋਰ ਭਗਦੜ ਪੈ ਗਈ ਸੀ, ਅਖਬਾਰਾਂ 'ਚ ਆ ਗਿਆ ਜੀ, ਅਮਰੀਕਾ ਨੇ ਕਹਿ ਤੇ ਕੁਝ ਦਾਲਾਂ ਵੀ ਪਾਈਆਂ, ਜਿਹੜਾ ਪਿਊਸ਼ ਗੋਇਲ ਜੀ ਨੇ ਉਹਦਾ ਜ਼ਿਕਰ ਨਹੀਂ ਸੀ ਕੀਤਾ। ਰਾਤੋਂ ਰਾਤ ਸਫਾਈ ਆਈ ਖੜੀ ਅਮਰੀਕਾ ਦੀ। ਨਹੀਂ ਜੀ, ਇਹ ਜਿਹਾ ਕੁਝ ਵੀ ਹੈ ਨਹੀਂ ਇਹਦੇ 'ਚ, ਸਾਡੇ ਤੋਂ ਗਲਤੀ ਤੋਂ ਕਿਹਾ ਗਿਆ। ਸਭ ਐਵੇਂ ਭ੍ਰਮਿਤ ਕਰਨ ਨੂੰ ਕਰੀ ਜਾਂਦੇ ਆ। ਬੜੇ ਲੋਕ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਵਿਗਾੜਨ ਵਾਸਤੇ ਇਸ ਕਿਸਮ ਦੇ ਆ ਫੈਲਾ ਰਹੇ। ਮੇਰਾ ਮੰਨਣਾ ਹੈ ਕੋਈ ਵੀ ਨੌਜਵਾਨ, ਅੱਜ ਸਭ ਸੁਪਨੇ ਸਾਰਿਆਂ ਦੇ ਹੁੰਦੇ ਆ। ਮੇਰਾ ਮੰਨਣਾ ਹੈ ਜਿਹੜੇ ਉਹਨਾਂ ਦਾ ਅਮਰੀਕਾ ਦਾ ਸੀਗਾ ਨਾ ਮਾਗਾ, ਉਹਨਾਂ ਇੱਕ ਐਕਰੋਨਿਮ ਬਣਾ ਰੱਖਿਆ ਹੈ, ਮੇਕ ਅਮਰੀਕਾ ਗ੍ਰੇਟ ਅਗੇਨ। ਟਰੰਪ ਨੇ ਇਲੈਕਸ਼ਨ ਦੇ ਵਿੱਚ ਨਾਰਾ ਦਿੱਤਾ ਸੀਗਾ ਵੀ ਮੈਨੂੰ ਵੋਟ ਦਿਓ, I will make America great again. ਉਹਦੇ ਸਾਹਮਣੇ ਸਾਡੇ ਹਿੰਦੁਸਤਾਨ ਦਾ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਨਾਰਾ ਹੈ MiG, make India great. MiG ਹੈ ਸਾਹਿਬ, ਸਾਡਾ ਮਿਗ, ਉਹਨਾਂ ਦਾ ਮਾਗਾ। ਉਹ ਆਪ ਦਾ ਮਾਗਾ ਤੁਰੇ ਫਿਰ, ਸਾਡੇ ਵਾਲਾ ਮਿਗ ਤਾਂ ਹੁਣ ਅਸੀਂ ਰਨਵੇ ਬਣਾਤਾ, ਕਿਉਂਕਿ ਤੀਹ ਟ੍ਰਿਲੀਅਨ ਦੀ ਇਕਨੋਮੀ ਹੈ ਸਾਹਿਬ ਅਮਰੀਕਾ। ਮੈਂ ਜਿਹੜੇ ਫੈਕਟ ਦੱਸ ਰਿਹਾ ਸਾਹਿਬ, ਮੈਨੂੰ ਸਾਹਿਬ ਜੋਸ਼ੀ ਜੀ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਰੇ ਇੱਥੇ ਬੈਠੇ ਹੋ, ਤੁਸੀਂ ਫਾਈਨਾਂਸ ਦੇਖਦੇ ਹੋ, ਗੋਲਡੀ ਜੀ ਤੁਹਾਨੂੰ ਪਤਾ ਹੋਣਾ ਹੈ, ਸਾਡੇ ਕੋਲ ਅਜੇ ਬਾਬੂ ਬੈਠੇ ਆ ਸਾਰੇ ਅਮਰੀਕਾ 'ਚ, ਸੋਨੀ ਸਾਹਿਬ, ਸਾਰੇ ਸੈਣੀ ਸਾਹਿਬ ਨੂੰ ਪਤਾ ਹੋਣਾ ਹੈ। ਮੈਨੂੰ ਨਹੀਂ ਪਤਾ ਟ੍ਰਿਲੀਅਨ ਦੇ ਮਗਰ ਬਿੰਦੀਆਂ ਕਿੰਨੀਆਂ ਲੱਗਦੀਆਂ ਸਾਹਿਬ। ਤੀਹ ਟ੍ਰਿਲੀਅਨ ਇਕਨੋਮੀ ਹੈ, ਉਹਦੇ ਦਰਵਾਜ਼ੇ ਅਸੀਂ ਬੰਦ ਨਹੀਂ ਕਰ ਸਕਦੇ। ਉਹ ਦਰਵਾਜ਼ੇ ਨਹੀਂ, ਉਹ ਸਾਡੇ ਵਾਸਤੇ ਰਨਵੇ ਹੈ। ਉਹਨੂੰ ਦੇਖ ਕੇ ਸਾਡੀ ਇੰਡਸਟਰੀਆਂ ਚੱਲਣਗੀਆਂ। ਇਕੱਲੀ ਇੰਡਸਟਰੀ ਦੇ ਵਿੱਚ ਰੋਜ਼ਗਾਰ ਨਹੀਂ ਸਾਹਿਬ, ਪ੍ਰਧਾਨ ਮੰਤਰੀ ਮੋਦੀ ਜੀ ਨੇ ਪ੍ਰਬੰਧ ਕੀਤਾ ਹੈ, ਜਿਹੜੀ ਮੁਦਰਾ ਸਕੀਮ ਹੈ ਵੀ ਨੌਜਵਾਨ ਮੁੰਡੇ ਬਿਨਾਂ ਕਿਸੇ ਕੋਲੈਟਰਲ ਦੇ ਵੀਹ ਲੱਖ ਰੁਪਏ ਦਾ ਲੋਨ ਲੈ ਕੇ ਕੋਈ ਕੰਮ ਚਾਲੂ ਕਰੋ। ਆ ਸਾਡੇ ਜਿਹੜੇ ਲੁਧਿਆਣੇ ਵਾਲੇ, ਬਟਾਲੇ ਵਾਲੇ ਤੇ ਜਲੰਧਰ ਵਾਲੇ, ਚਾਹੇ ਸਪੋਰਟਸ ਵਾਲੇ ਹੈ, ਸਾਰਿਆਂ ਨੂੰ ਇੱਕ ਬਹੁਤ ਵੱਡੀ ਅਪਰਚੂਨਿਟੀ ਹੈ, ਜਿਹਨੂੰ ਕਹਿੰਦੇ ਨਾ ਆਪਦਾ ਮੈਂ ਅਵਸਰ। ਆਪਦਾ ਤਾਂ ਨਹੀਂ ਸੀ, ਪਰ ਅਮਰੀਕਾ ਦੇ ਜਿਹੜੇ ਪ੍ਰਧਾਨ ਮੁੱਖ ਸਾਰੇ ਉਹਨਾਂ ਦੇ ਹੈ ਪ੍ਰੈਜ਼ੀਡੈਂਟ ਟਰੰਪ, ਉਹਨਾਂ ਦਾ ਜਿਹੜਾ ਐਟੀਟਿਊਡ ਹੈ, ਉਹਨਾਂ ਦਾ ਐ ਸੀ ਵੀ ਡਿਪਲੋਮੇਸੀ ਛੱਡੋ, ਮੇਰੇ ਨਾਲ ਤਾਂ ਡੀਲ ਕਰੋ। ਉਹਨਾਂ ਹਾਲਾਤ ਦੇ ਅੰਦਰ ਮੈਂ ਸਮਝਦਾ ਇਸ ਤੋਂ ਵਧੀਆ ਸਮਝੌਤਾ ਹੋ ਨਹੀਂ ਸੀ ਸਕਦਾ। ਤੇ ਖਾਸ ਤੌਰ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਨਜ਼ਰੀਏ ਤੋਂ ਮੈਂ ਕਹਿ ਸਕਦਾ ਵੀ ਪੰਜਾਬ ਵਾਸਤੇ, ਪੰਜਾਬ ਦੇ ਹਿੱਤਾਂ ਤੇ ਜਮਾ ਰੱਤੀ ਭਰ ਵੀ ਕਿਤੇ ਸੇਕ ਨਹੀਂ ਆਉਂਦਾ ਇਹਦੇ ਵਿੱਚ, ਤੇ ਉਲਟੀ ਦਾ ਸਾਨੂੰ ਅਪਰਚੂਨਿਟੀ ਮਿਲੀ ਹੈ। ਚਾਹੇ ਸਾਡੀ ਸਪੋਰਟਸ ਇੰਡਸਟਰੀ ਹੈ, ਚਾਹੇ ਲੁਧਿਆਣੇ ਦੀ ਆ ਸਾਡੀ ਹੌਜ਼ਰੀ ਦੀ ਇੰਡਸਟਰੀ ਹੈ, ਜਾਂ ਸਾਡੇ ਮਸ਼ੀਨ ਟੂਲਸ ਦੀ ਹੈ। ਸਾਡੀ ਮੇਨ ਜਿਹੜੀ ਇੰਡਸਟਰੀ ਹੈ ਐਮਐਸਐਮਈ, ਸਾਡੇ ਇੱਥੇ ਕੋਈ ਵੱਡੀ ਇੰਡਸਟਰੀ ਹੈ ਨਹੀਂ। ਐਮਐਸਐਮਈ ਤੇ ਸਭ ਤੋਂ ਜ਼ਿਆਦਾ ਫਾਇਦਾ ਕਿਸੇ ਨੂੰ ਮਿਲੂਗਾ ਇਸ ਇਸ ਡੀਲ ਦਾ, ਉਹ ਸਾਡੇ ਪੰਜਾਬ ਦਾ ਹੈ। ਉਹਦੇ ਵਾਸਤੇ ਮੈਂ ਸਮਝਦਾ ਪ੍ਰੋਟੈਸਟ ਕਰਨ ਦੀ ਬਜਾਏ ਵਧਾਈ ਦੇਣਾ ਬਣਦਾ। ਪਰ ਅਗਰ ਫਿਰ ਵੀ ਕਿਸੇ ਦੀ ਕੋਈ ਸ਼ੰਕਾਵਾਂ ਹੈ, ਮੇਰਾ ਇੰਨੀ ਸਾਰਿਆਂ ਨੂੰ ਬੇਨਤੀ ਹੈ ਵੀ ਮੇਰਾ ਮੰਨਣਾ ਹੈ ਕਿਸਾਨੀ ਦੇ ਨਾਲ ਗੁਜ਼ਾਰਾ ਹੋ ਸਕਦਾ ਹੈ, ਪਰ ਕਿਸਾਨੀ ਕਿਉਂਕਿ ਗੁਜ਼ਾਰਾ ਹੁੰਦਾ ਹੋਣਾ ਸਾਹਿਬ, ਪਰ ਕਿਸਾਨੀ ਬਿਨਾਂ ਕੁਝ ਨਹੀਂ ਚੱਲਦਾ ਸਾਹਿਬ। ਢਿੱਡ 'ਚ ਹੁਣ ਰੋਟੀਆਂ ਨਾ ਹੁਣ ਰੋਟੀਆਂ ਤੇ ਸਭ ਗੱਲਾਂ ਖੋਟੀਆਂ। ਸੋ ਅਸੀਂ ਪਹਿਲਾਂ ਆਪਣੀ ਕਿਸਾਨੀ ਨੂੰ ਪ੍ਰੋਟੈਕਟ ਕੀਤਾ ਤੇ ਨਾਲ ਸਾਡੇ ਪ੍ਰੈਜ਼ੈਂਟ ਨੂੰ, ਸਾਡੇ ਹੈਰੀਟੇਜ ਨੂੰ ਅਸੀਂ ਪ੍ਰੋਟੈਕਟ ਕੀਤਾ ਤੇ ਸਾਡੇ ਫਿਊਚਰ ਨੂੰ ਉਹਦੇ ਵਾਸਤੇ ਅਸੀਂ ਵਿਉਂਤਬੰਦੀ ਕਰਕੇ ਰਨਵੇ ਬਣਾ ਕੇ ਦਿੱਤਾ। ਲੋ ਨੌਜਵਾਨੋ, ਖੁੱਲਾ ਰੜਾ ਮੈਦਾਨ ਤੁਹਾਨੂੰ ਦੇਤਾ, ਹੁਣ ਤੁਹਾਡੇ ਹਿੰਮਤ ਤੇ ਹੈ। ਸਾਡਾ ਜੋ ਸਰਕਾਰ ਦਾ ਜਿੰਨਾ ਯੋਗਦਾਨ ਹੈ ਤੁਹਾਨੂੰ ਮਿਲੂਗਾ। ਅੱਗੇ ਹੋ ਕੇ ਇਹਨੂੰ ਸਾਂਭ ਲਓ ਤੇ ਆ ਕੇ ਹਿੰਦੁਸਤਾਨ ਦਾ ਭਵਿੱਖ ਜਿਹੜਾ ਸੁਨਹਿਰਾ ਬਣਾਈਏ, ਹੱਸਦਾ ਖੇਡਦਾ ਪੰਜਾਬ ਬਣਾਈਏ। ਤੇ ਇੱਥੇ ਪੰਜਾਬ ਦੇ ਖਿਲਾਫ ਅਗਰ ਮੁਹਿੰਮ ਚਲਾਣੀ ਹੈ ਤੇ ਸਾਰੇ ਆਓ ਰਲ ਮਿਲ ਕੇ ਆਹ ਜਿਹੜੇ ਦਿੱਲੀੋਂ ਆ ਕੇ ਇੱਥੇ ਬੈਠੇ ਹੈ ਕੇਜਰੀਵਾਲ ਸਾਹਿਬ ਐਂਡ ਕੰਪਨੀ, ਉਹਨਾਂ ਤੋਂ ਖਹਿੜਾ ਛੁਡਾਈਏ, ਇਹਨਾਂ ਦੀ ਗਲਤ ਪਾਲਿਸੀਜ਼ ਤੋਂ ਖਹਿੜਾ ਛੁਡਾਈਏ ਤੇ ਇਹਦਾ ਆਪਾਂ ਇੰਤਜ਼ਾਮ ਕਰੀਏ। ਕਿਉਂਕਿ ਇੱਕ ਨਾਲ ਮੈਂ ਹੋਰ ਵੀ ਕਹਿਣਾ ਚਾਹੂੰਗਾ ਸਾਹਿਬ, ਜਿੱਥੇ ਇੰਡਸਟਰੀ ਲੱਗਣ ਦੀ ਇੱਥੇ ਗੱਲ ਕਰ ਰਹੇ ਹਾਂ, ਦੇਖੋ ਪ੍ਰਧਾਨ ਮੰਤਰੀ ਜੀ ਨੇ, ਕੇਂਦਰ ਸਰਕਾਰ ਨੇ ਜੋ ਉਹਨਾਂ ਤੋਂ ਬਣ ਸਕਦਾ ਸੀ ਕਰਤਾ, ਪਰ ਇੱਥੇ ਇੰਡਸਟਰੀ ਪ੍ਰਫੁੱਲਤ ਹੋਊਗੀ ਉਹ ਦੋ ਤਿੰਨ ਗੱਲਾਂ ਤੇ ਨਿਰਭਰ ਕਰਦਾ। ਸਾਡੇ ਜਿਹੜੇ ਐਂਟਰਪ੍ਰੈਨਿਓਰਸ ਹੈ, ਸਾਡੇ ਨੌਜਵਾਨਾਂ ਦਾ ਜਜ਼ਬਾ ਹੈ ਤੇ ਉਹਦੇ ਨਾਲ ਨਾਲ ਇੱਥੇ ਦਾ ਜਿਹੜਾ ਇੰਡਸਟਰੀਅਲ ਕਲਾਈਮੇਟ ਹੈ ਸਰ। ਜਿਸ ਤਰ੍ਹਾਂ ਅੱਜ ਕੱਲ ਖਬਰ ਜਿਹੜੀ ਆਈ ਹੈ ਮੋਗੇ ਦੇ ਅੰਦਰ, ਸਾਡੇ ਜਿਹੜੇ ਬਾਹਰੋਂ ਸਾਥੀ ਇੱਥੇ ਕੰਮ ਕਰਨ ਕੰਮੇ ਆਉਂਦੇ ਆ, ਸਾਡੇ ਪ੍ਰਵਾਸੀ ਭਰਾ ਜਿਹੜੇ ਇੱਥੇ ਆਉਂਦੇ ਆ, ਉਹਨਾਂ ਤੇ ਜਿਹੜਾ ਹਮਲਾ ਹੋਇਆ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਾਹਿਬ। ਪਹਿਲਾਂ ਤਾਂ ਫਿਰੌਤੀਆਂ ਤੋਂ ਖਹਿੜਾ ਨਹੀਂ ਛੁੱਟਦਾ ਸੀਗਾ, ਹੁਣ ਆਹ ਕੰਮ ਚਾਲੂ ਹੋ ਗਿਆ ਸਭ। ਕਿੰਨੀ ਇੰਡਸਟਰੀਅਲ ਪਾਲਿਸੀ ਬਣਾ ਲਿਓ, ਕਿੰਨੇ ਹੀ ਐਗਰੀਮੈਂਟ ਕਰਾ ਦੇਣ ਮੋਦੀ ਸਾਹਿਬ, ਜੇ ਇੱਥੇ ਆਹੀ ਨਿਕੰਮੀ ਸਰਕਾਰ ਰਹੀ, ਇਹ ਜੀ ਨਿਕੰਮੀ ਆਪੋਜੀਸ਼ਨ ਰਹੀ, ਜਿਹੜੇ ਕਹਿੰਦੇ ਸੀ ਵੀ ਇਹਨਾਂ ਨੂੰ ਇੱਥੋਂ ਬਾਹਰ ਕੱਢਾਂਗੇ ਅਸੀਂ, ਤੇ ਬਰਾਬਰ ਉਹਨਾਂ ਦੇ ਵੱਡੇ ਲੀਡਰ ਤਾਲੀ ਵਜਾ ਰਹੇ ਸੀਗੇ ਵੀ ਆ ਬਾਹਰ ਵਾਲੇ ਇੱਥੇ ਮੰਗਦੇ ਕੀ ਹੈ, ਤਾਂ ਸਭ ਪੰਜਾਬ ਦੀ ਨਾ ਤਾਂ ਇੰਡਸਟਰੀ ਨੂੰ ਫਾਇਦਾ ਹੋਣਾ, ਨਾ ਹੀ ਕਿਸਾਨੀ ਨੂੰ ਫਾਇਦਾ ਹੋਣਾ, ਨਾ ਨੌਜਵਾਨਾਂ ਨੂੰ ਫਾਇਦਾ ਹੋਣਾ। ਇਹਦੇ ਵਾਸਤੇ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਹੀ ਅੱਜ ਕੀਤੀ ਹੈ ਵੀ ਉੱਠੋ ਮਹਾਰਾਜ ਜੀ, ਕੁੰਭਕਰਨ ਵਾਲੀ ਨੀਂਦ ਤੋਂ ਜਾਗੋ ਤੇ ਆ ਬਾਗਡੋਰ ਸੰਭਾਲੋ ਪੰਜਾਬ ਦੀ, ਨਹੀਂ ਲੋਕਾਂ ਨੇ ਘਰੇ ਤੋਰ ਦੇਣਾ ਸਭ। ਧੰਨਵਾਦ।
ਸਰ, ਡਰਾਫਟ ਦੀ ਗੱਲ ਵਾਰ-ਵਾਰ ਦੀ ਕਿ ਡਰਾਫਟ ਕਦੋਂ ਲੈ ਕੇ ਆ ਰਹੇ ਨੇ, ਕਿ ਜਿਹੜੀ ਸਾਰਾ ਖਲੜਾ ਹੈਗਾ ਉਹ ਸਾਹਮਣੇ ਰੱਖਣ, ਸਾਰੀਆਂ ਗੱਲਾਂ ਤਾਂ ਕਲੀਅਰ ਹੋਣਗੇ। ਰਾਤ ਵੀ ਇੱਕ ਡਿਬੇਟ ਚੱਲ ਰਹੀ ਸੀ ਕਈ ਚੈਨਲਸ ਇਸ ਨੂੰ ਲੈ ਕੇ।
ਸਭ ਮੈਂ ਕਹਿ ਰਿਹਾ ਵੀ ਫਿਰ ਮੈਂ ਬਾਰ-ਬਾਰ ਉਹੀ ਦੁਹਰਾਨਾ, ਡਿਬੇਟਸ ਤੇ ਫਿਰ ਤੁਸੀਂ ਇੰਤਜ਼ਾਰ ਹੀ ਕਰ ਲਓ। ਮੈਂ ਹਰੇਕ ਥਾਂ ਮੈਂ ਕਿਉਂਕਿ ਹੋਰ ਮਨ ਤਾਂ ਕੋਈ ਜ਼ਿਆਦਾ ਮੈਂ ਵੱਡਾ ਇੰਟੈਲੈਕਚੁਅਲ ਜਾਂ ਮਨ ਤਾਂ ਕੋਈ ਪਤਾ ਨਹੀਂ, ਜਿੰਨੀ ਕੁ ਮੇਰੀ ਸਮਝ ਹੈ ਉਸ ਹਿਸਾਬ ਦੀ ਗੱਲ ਮੈਂ ਕਰੂੰਗਾ। ਪੁਰਾਣੇ ਟਾਈਮ ਦੇ ਵਿੱਚ ਅਸੀਂ ਜਦੋਂ ਆ ਟੈਲੀਵਿਜ਼ਨ ਨਹੀਂ ਕਮੈਂਟਰੀ ਸੁਣਦੇ ਹੁੰਦੇ ਸੀ, ਲਾਲਾ ਅਮਰਨਾਥ ਦੀ ਕਮੈਂਟਰੀ ਸੀਗੀ ਕ੍ਰਿਕਟ ਦੀ, ਤੇ ਉਹਦੇ 'ਚ ਉਹ ਕਹਿ ਰਹੇ ਹੈ, ਕਹਿੰਦੇ "Though I did not see the ball, but it was a good ball." ਆਹੀ ਗੱਲ ਹੈ, ਕਹਿ ਰਹੇ ਵੀ "We have not seen the agreement, but is a bad agreement." ਤੇ ਤੁਸੀਂ ਕਈ ਦਿਨ ਟਿਕ ਜਾਓ, ਜੋ ਕੁਝ ਸਾਹਮਣੇ ਆਇਆ ਇਹਦੇ ਤੇ ਤਾਂ ਬੋਲੋ, ਇਹਦੇ ਵਿੱਚ ਕੀ ਨੁਕਤਾਚੀਨੀ ਆ ਦੱਸੋ, ਫਿਰ ਸਾਰਾ ਕੁਝ ਵੀ ਆ ਜਾਓ, because it is a in process ਆ। ਇੱਕ ਦਿਨ 'ਚ ਐਡਾ ਵੱਡਾ ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਹੋਣਾ ਹੈ, ਆਦਾਨ ਪ੍ਰਦਾਨ ਹੋਣਾ ਹੈ, ਉਹਦਾ ਇੱਕ ਦਿਨ 'ਚ ਇਹਦਾ ਕੋਈ fine tuning, comma, full stop, ਇੱਕ ਇੱਕ ਗੱਲ ਦਾ ਫਰਕ ਪੈਂਦਾ ਉਹਦੇ 'ਚ, ਉਹ ਆ ਜਾਊਗਾ ਸਾਹਮਣੇ। ਬਟ ਅਮਰੀਕਾ ਨੇ ਜਿਹੜੀ ਕਿੰਤ ਜਿਹੜੀ ਡਿਬੇਟ ਨੂੰ ਲੈ ਕੇ ਕਰਦੇ ਹੋਣੇ ਆਈ ਹੈ ਵੀ ਕੋਈ ਸਰਟਨ ਪਲਸਿਸ, ਸਵੇਰੇ ਮਾਫੀ ਮੰਗ ਲਈ ਕਿਉਂਕਿ ਟਾਈਮ ਦਾ ਡਿਫਰੈਂਸ ਹੈ, ਆਪਣੇ ਰਾਤ ਸੀ, ਉਹਨਾਂ ਨੂੰ ਅਹਿਸਾਸ ਹੋਇਆ ਵੀ ਤਾਂ ਗਲਤ ਕਹਿ ਗਏ। ਉਹਨਾਂ ਨੇ ਕਿਹਾ ਨਹੀਂ, ਅਸੀਂ ਇਹ ਜੀ ਕੋਈ ਗੱਲ ਨਹੀਂ ਕਹੀ, ਸਭ ਬਿਲਕੁਲ ਕਲੀਅਰ ਹੈ ਸਭ। ਦੇਖਣ ਨੂੰ ਹੁਣ ਭਾਲਦੇ ਰਹੋ ਵੀ ਇਸ 'ਚ ਕੁਝ ਮਾੜਾ ਨਿਕਲੂਗਾ, ਬਟ I think ਕੋਈ ਵੀ ਇਹ ਸੇਬ ਵਾਲਿਆਂ ਨੂੰ ਚੱਕੀ ਫਿਰਦੇ ਸੀ ਵੀ ਇਹਨਾਂ ਦਾ ਸੇਬ ਹੈ ਜੀ ਜਿਹੜਾ, ਉਹਨੂੰ ਅੱਜ ਦੇ ਦਿਨ ਵੀ ਸਭ ਹਿਮਾਚਲ ਦੇ ਸੇਬ ਦਾ ਰੌਲਾ ਪਿਆ ਖੜਾ ਸੀਗਾ, ਉਮਾਰ ਅਬਦੁੱਲਾ ਦਾ ਵੀ ਆਇਆ ਵੀ ਸਾਡਾ ਸੇਬ ਮਾਰਿਆ ਜੂਗਾ। ਸਭ ਸਾਢੇ ਪੰਜ ਲੱਖ ਟਨ ਸੇਬ ਅੱਜ ਦੇ ਦਿਨ ਆ ਰਿਹਾ ਸਭ, ਬਿਨਾਂ ਐਗਰੀਮੈਂਟ ਦੇ ਆ ਰਿਹਾ, ਬਿਨਾਂ ਐਗਰੀਮੈਂਟ, ਕੋਈ ਐਗਰੀਮੈਂਟ ਉਗਰੀਮੈਂਟ ਨਹੀਂ ਹੈ। ਦੁਨੀਆ ਤੋਂ ਸਾਰੇ ਪਾਸਿਓਂ ਆ ਰਹੇ, ਯੂਰਪ ਤੋਂ ਆ ਰਹੇ, ਉੱਥੋਂ ਆ ਰਹੇ, ਸਾਢੇ ਪੰਜ ਲੱਖ ਟਨ। ਤੇ ਇਸ ਐਗਰੀਮੈਂਟ ਦੇ ਜ਼ਰੀਏ ਆ ਹੈਜ਼ ਬੀਨ ਅਸਰਟਨਡ ਵੀ ਸੌ ਰੁਪਏ ਤੋਂ ਘੱਟ ਜਿਹੜਾ ਸੇਬ ਇੱਥੇ ਨਹੀਂ ਆ ਸਕਦਾ, ਸੌ ਰੁਪਏ ਮਿਨੀਮਮ ਹੈ। ਇੱਥੇ ਤਾਂ ਵੈਸੇ ਤਾਂ ਅੱਜ ਦੇ ਦਿਨ ਤੁਸੀਂ ਜਾ ਕੇ ਮਾਰਕੀਟ 'ਚ ਕਹਿੰਦੇ ਤਿੰਨ ਸੌ ਚਾਰ ਸੌ ਰੁਪਏ ਨੂੰ ਵੀ ਸੇਬ ਮਿਲਦਾ ਸਭ, ਜਿਹੜਾ ਨੇ ਚਾਰ ਸੌ ਵਾਲਾ ਖਰੀਦਣਾ ਚਾਰ ਸੌ ਦਾ ਖਰੀਦਣਗੇ, ਪਰ ਜਿਹੜਾ ਸਾਡੇ ਵਾਲਾ ਸੇਬ ਹੈ ਉਹਨੂੰ ਕੋਈ ਆਂਚ ਹੈ ਨਹੀਂ। ਇੱਕ ਰੌਲਾ ਪਿਆ ਖੜਾ ਜੀ, ਆ ਖਲ ਆ ਜੂਗੀ ਜਿਹੜੀ, ਉਹ ਆਪਾਂ ਪੰਜਾਬੀ 'ਚ ਖਲ ਕਹਿੰਦੇ ਨੇ, ਹੈ ਤਾਂ ਬੇਸਿਕਲੀ ਉਹ ਨਾ ਜੀ ਜਿਹੜਾ ਡਿਸਟਿਲ ਡਰਾਈਡ ਗ੍ਰੇਨ ਹੈ ਡਿਸਟਲਰੀਆਂ ਦਾ, ਉਹ ਇਥਨੋਲ ਕੱਢ ਕੇ ਉਹਦੇ ਬਾਅਦ ਜੋ ਖਲ ਬਚ ਗਈ ਭੇਜਣੀ ਹੈ ਤੇ ਉਹ ਫੀਡ 'ਚ ਜਾਣੀ ਹੈ। ਉਹਦੇ ਵਿੱਚ ਵੀ ਪੰਜ ਕਰੋੜ ਟਨ ਆ ਰਹੀ ਹੈ ਸਾਹਿਬ, ਪੰਜਾਹ ਲੱਖ ਟਨ ਆ ਰਹੀ ਹੈ, ਪੰਜ ਮਿਲੀਅਨ ਟਨ, ਤੇ ਉਹਦੇ 'ਚ ਇੱਕ ਪਰਸੈਂਟ ਉਹ ਡੀਡੀਜੀ ਅਲਾਉ ਕੀਤੀ ਹੈ ਆ, ਇੱਕ ਪਰਸੈਂਟ ਉਹਦਾ, ਕਿਉਂਕਿ ਇੱਥੇ ਕਮੀ ਹੈ ਹੈ ਨਹੀਂ। ਉਹਦੇ ਵਿੱਚ ਫਿਰ ਆ ਫਿਰ ਆ ਕਹਿ ਦਿੰਦੇ ਵੀ ਆ ਸਾਡੀ ਮੱਕੀ ਦਿਓ ਜੀ, ਮੱਕੀ ਨੂੰ ਪ੍ਰੋਸੈਸ ਕਰਦੇ ਉਹਦੇ ਵਾਸਤੇ। ਤੇ ਇਹਦੇ ਕਰਕੇ ਜਿਹੜੀ ਚੀਜ਼ ਬੜਾ ਹਰੇਕ ਚੀਜ਼ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨਾਂ ਦੀ ਆਮਦਨ ਜਿਹੜੀ ਹੈ ਇਹਦੇ ਵਿੱਚ ਸੁਰੱਖਿਅਤ ਕੀਤੀ ਗਈ ਹੈ। ਮੈਂ ਜਦੋਂ ਕਿਸਾਨੀ ਦੀ ਪਚਾਨਵੇਂ ਪਰਸੈਂਟ ਦੀ ਗੱਲ ਕਰਦਾ ਸਾਹਿਬ, ਅਸੀਂ ਤਾਂ ਹੁਣ ਇੱਥੇ ਬੈਠੇ ਹਾਂ ਪੰਜਾਬ 'ਚ, ਪਰ ਕਿਸਾਨ ਹੋਰ ਵੀ ਵਸਦੇ ਹੋਣੇ ਸਾਹਿਬ। ਕੋਈ ਸ਼ਰਿੰਪ ਵਾਲਾ ਵੀ, ਉਹ ਵੀ ਆਪਣੇ ਆਪ ਨੂੰ ਫਾਰਮਰ ਕਹਿੰਦਾ, ਕੋਈ ਕਾਫੀ ਉਗਾਉਂਦਾ ਉਹ ਵੀ ਕਿਸਾਨ ਹੈ, ਕੋਈ ਤੰਬਾਕੂ ਵਾਲਾ ਉਹ ਵੀ ਕਿਸਾਨ ਹੈ, ਕੋਈ ਕਾਜੂ ਬਣਾਉਂਦਾ ਉਹਦਾ ਵੀ ਉਹਦਾ ਵੀ ਹੈ, ਉਹਦਾ ਵੀ ਕਿਸਾਨ ਹੀ ਹੈ ਸਭ। ਉਹਨਾਂ ਦੇ ਹਰੇਕ ਚੀਜ਼ ਨੂੰ ਸੰਭਾਲ ਕੇ ਰੱਖਿਆ ਗਿਆ ਸਭ। ਐਵੇਂ ਬਿਨਾਂ ਮਤਲਬ ਦਾ ਲਾ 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 ਕਰਕੇ ਨਾ ਕਰਕੇ, I can understand ਉਹਨਾਂ ਦੇ ਖਦਸ਼ੇ ਹੈ ਪੁਰਾਣੇ, ਸੋ ਉਹ ਇੱਕ ਗਲਤੀ ਨੂੰ ਬਾਰੀ ਬਾਰੀ ਕੋਈ ਨਹੀਂ ਦੁਹਰਾਉਂਦਾ ਸਾਹਿਬ। ਸੋ ਆਲ ਕਿਸਾਨੀ ਦੇ ਪੱਖੋਂ ਇਹਨੂੰ ਪੂਰੀ ਤਰ੍ਹਾਂ ਪ੍ਰੋਟੈਕਟ ਕੀਤਾ ਗਿਆ ਸਰ।
ਜਾਖੜ ਸਾਹਿਬ, ਅਹ ਜਿਹੜਾ ਇੱਕ ਥੋੜੇ ਹੱਥ ਤੇ ਸਵਾਲ ਹੈ, ਪਹਿਲਾਂ ਗਵਰਨਰ ਸਾਹਿਬ ਨੇ ਨਸ਼ਾ ਸਕੂਲਾਂ ਦਾ ਨਸ਼ਾ ਸਕੂਲਾਂ ਦਾ ਪੁੱਛ ਚੁੱਕਿਆ, ਇੱਕ ਬੜੀ ਇੰਪੋਰਟੈਂਟ ਹੈ ਕਿ ਹੁਣ ਹਥਿਆਰ ਵੀ ਸਕੂਲ।
ਪਹਿਲਾਂ ਆ ਗੱਲ ਕਰ ਲਈਏ ਸਰ।